ਹਾਂਜੀ, ਤੁਹਾਡਾ ਨਾਮ, ਤੁਹਾਡੀ ਜਥੇਬੰਦੀ ਦਾ ਨਾਮ, ਅੱਜ ਦਾ ਜਿਹੜਾ ਸੰਗਰੂਰ ਵਿਖੇ ਪ੍ਰੋਗਰਾਮ ਆ, ਕਿਹੜੀਆਂ ਮੰਗਾਂ ਤੇ ਆ, ਕਿੱਥੇ ਤੋਂ ਤੁਸੀਂ ਜਾਣਾ ਇਸ ਤੋਂ ਬਾਅਦ?
ਮੇਰਾ ਨਾਮ ਧਰਮਪਾਲ ਅਨਮੋਲ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਅੱਜ ਪੰਜਾਬ ਦੇ ਦਲਿਤ ਖੇਤ ਮਜ਼ਦੂਰਾਂ ਦਾ ਇਹਨਾਂ ਦੀਆਂ ਤਮਾਮ ਮੰਗਾਂ ਨੂੰ ਲੈ ਕੇ, ਜਿਵੇਂ ਕਿ ਜ਼ਮੀਨ ਦੀ ਕਾਣੀ ਵੰਡ ਦੇ ਖਿਲਾਫ, ਪਲਾਟਾਂ ਦੀ ਪ੍ਰਾਪਤੀ ਦੇ ਲਈ, ਨਰੇਗਾ ਦੇ ਵਿੱਚ ਸਾਲ ਭਰ ਦੇ ਲਈ ਮਜ਼ਦੂਰਾਂ ਨੂੰ ਕੰਮ ਮਿਲੇ ਤੇ ਦਿਹਾੜੀ ਘੱਟੋ ਘੱਟ 1000 ਰੁਪਇਆ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈਗਾ ਮਜ਼ਦੂਰਾਂ ਸਿਰ ਚੜ੍ਹੇ ਸਾਰੇ ਕਰਜ਼ੇ ਰੱਦ ਕੀਤੇ ਜਾਣ, ਮਜ਼ਦੂਰਾਂ ਦੇ ਘਰਾਂ ਦੀ ਰਜਿਸਟਰੀ ਕੀਤੀ ਜਾਵੇ ਆਦਿ ਮੰਗਾਂ ਨੂੰ ਲੈ ਕੇ ਆ ਜਿਹੜਾ ਉਹ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈਗਾ ਸੰਗਰੂਰ ਪਟਿਆਲਾ ਬਾਈਪਾਸ ਤੇ। ਇਸ ਤੋਂ ਬਾਅਦ ਇਹ ਜਿੰਨੀਆਂ ਵੀ ਤਮਾਮ ਮੰਗਾਂ ਨੇ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਜਿਹੜਾ ਭਗਵੰਤ ਮਾਨ ਮਜ਼ਦੂਰਾਂ ਦੇ ਵਿਹੜਿਆਂ ਆ ਕੇ ਵੋਟਾਂ ਲੈਣ ਖਾਤਰ ਗੱਲਾਂ ਕਰਿਆ ਕਰਦਾ ਸੀਗਾ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਅਸੀਂ ਪੁੱਛਣਾ ਚਾਹੁੰਦੇ ਹਾਂ, ਕੰਮੀਆਂ ਦੇ ਵਿਹੜੇ ਹੁਣ ਹਨੇਰਾ ਕਿਉਂ ਹੈ? ਸੂਰਜ ਕਿੱਧਰ ਜਾ ਕੇ ਚੜ੍ਹਦਾ ਹੈਗਾ? ਇਸ ਕਰਕੇ ਆਮ ਆਦਮੀ ਪਾਰਟੀ ਦੀ ਬੌਲੀ ਸਰਕਾਰ ਨੂੰ, ਗੂੰਗੀ ਸਰਕਾਰ ਨੂੰ, ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀ, ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ ਕਿ ਸਾਡੇ ਰਾਜ ਦੇ ਵਿੱਚ ਧਰਨੇ ਨਹੀਂ ਲੱਗਣਗੇ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦਵਾਂਗੇ, ਮਜ਼ਦੂਰਾਂ ਨੂੰ ਆਹ ਦਵਾਂਗੇ, ਕਿਸਾਨਾਂ ਨੂੰ ਆਹ ਦਵਾਂਗੇ, ਵਿਦਿਆਰਥੀਆਂ ਲਈ ਆਹ ਕੁਛ ਕਰਾਂਗੇ, ਇਹ ਸਾਰੇ ਦੀਆਂ ਸਾਰੀਆਂ ਗੱਲਾਂ ਆਪਾਂ ਦੇਖੋ, ਪੰਜਾਬ ਦੇ ਅੰਦਰ ਸਟੂਡੈਂਟ ਸੜਕਾਂ ਤੇ ਉਤਰੇ ਹੋਏ ਨੇਗੇ, ਕਿਸਾਨ ਸੜਕਾਂ ਤੇ ਧਰਨੇ ਲਾ ਕੇ ਬੈਠੇ ਨੇ, ਮੁਲਾਜ਼ਮ ਸੜਕਾਂ ਤੇ ਧਰਨੇ ਲਾ ਕੇ ਬੈਠੇ ਨੇਗੇ, ਮਜ਼ਦੂਰ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਰਹੇ ਨੇ। ਇਸ ਕਰਕੇ ਜਿਹੜੇ ਇਨਕਲਾਬ ਦੀ ਗੱਲ ਭਗਤ ਸਿੰਘ ਕਰਦਾਗਾ, ਇਹ ਭਗਵੰਤ ਮਾਨ ਹੋਰ ਤਰ੍ਹਾਂ ਦਾ ਇਨਕਲਾਬ ਕਰਨਾ ਚਾਹੁੰਦਾ। ਇਹ ਵੀ ਅਕਾਲੀਆਂ ਕਾਂਗਰਸੀਆਂ ਵਾਂਗੂ ਲੁਟੇਰਿਆਂ ਦੇ ਪੱਖ 'ਚ ਖੜ੍ਹਾ ਗਾ। ਕੋਈ ਮਜ਼ਦੂਰਾਂ ਕਿਸਾਨਾਂ ਦੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅੱਜ ਜਦੋਂ ਦੀ ਸੱਤਾ ਦੇ ਵਿੱਚ ਇਹ ਆਈ ਆ, ਉਦੋਂ ਦੇ ਬਹੁਤ ਸਾਰੀਆਂ ਮੀਟਿੰਗਾਂ ਮਜ਼ਦੂਰ ਜਥੇਬੰਦੀਆਂ ਨੂੰ ਦੇ ਕੇ ਇਹ ਮੁੱਕਰਦਾ ਗਿਆ ਗਾ। ਤੇ ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ ਇਹਨਾਂ ਦੇ ਐਮਐਲਏ, ਐਮਪੀਆਂ ਨੂੰ ਆ ਜਿਹੜਾ ਉਹ ਮੰਗ ਪੱਤਰ ਦੇ ਚੁੱਕੇ ਆਂਗੇ। ਸੋ ਅੱਜ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਅਗਵਾਈ ਦੇ ਵਿੱਚ ਵੱਡਾ ਇਕੱਠ ਉਰੇ ਕਰ ਰਹੇ ਆਂਗੇ। ਇਸ ਤੋਂ ਬਾਅਦ ਇਹਨਾਂ ਦੀ ਬੌਲੀ ਗੂੰਗੀ ਸਰਕਾਰ ਨੂੰ ਇਹਨਾਂ ਦੇ ਦਰਾਂ ਤੇ ਜਾ ਕੇ ਸੁਣਾਵਾਂਗੇ ਕਿ ਆਹ ਕਿਰਤੀ ਲੋਕ ਇਕੱਠੇ ਹੋਏ ਨੇਗੇ, ਇਹਨਾਂ ਨੇ ਵੀ ਤੁਹਾਨੂੰ ਵੋਟਾਂ ਪਾ ਕੇ ਜਿਤਾਇਆਗਾ, ਇਹਨਾਂ ਦੇ ਮਜ਼ਦੂਰਾਂ ਦੇ ਮਸਲਿਆਂ ਦਾ ਹੱਲ ਕਰੋ।
ਧਰਮਪਾਲ ਜੀ, ਜੇ ਅੱਜ ਤੋਂ ਇਹ ਧਰਨੇ ਤੋਂ ਬਾਅਦ ਸਰਕਾਰ ਨੇ ਕੋਈ ਵੀ ਗੱਲਬਾਤ ਨਾ ਸੁਣੀ, ਫਿਰ ਅਗਲਾ ਐਕਸ਼ਨ ਕਿਹੜਾ ਹੋਊਗਾ ਤੁਹਾਡਾ?
ਦੇਖੋ, ਅਸੀਂ ਤਾਂ ਸੰਘਰਸ਼ ਕਰਨ ਵਾਲੇ ਬੰਦੇ ਆਂਗੇ। ਜੇ ਸਰਕਾਰ ਨਹੀਂ ਸੁਣੂਗੀ, ਜੇ ਸਾਡੀ ਸੁਣਵਾਈ ਨਹੀਂ ਹੋਊਗੀ, ਜੇ ਸਾਡੀ ਮੀਟਿੰਗ ਨਹੀਂ ਫਿਕਸ ਕੀਤੀ ਜਾਊਗੀ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੱਡਾ ਸੰਘਰਸ਼ ਕਰਕੇ ਫਿਰ ਅਸੀਂ ਮੁੱਖ ਮੰਤਰੀ ਦੇ ਦਰਾਂ ਦੇ ਦੁਆਰੇ ਪੱਕੇ ਤੌਰ ਤੇ ਅਸੀਂ ਬੈਠ ਸਕਦੇ ਆਂਗੇ।
ਠੀਕ ਹੈ ਦੋਸਤੋ, ਇਹ ਹੈਗੇ ਧਰਮਪਾਲ, ਇਹਨਾਂ ਨਾਲ ਆਪਾਂ ਗੱਲਬਾਤ ਕਰੀ ਆ, ਮਜ਼ਦੂਰ ਆਗੂ ਆ, ਬਹੁਤ ਵਧੀਆ ਗੱਲਬਾਤ ਹੋਈ। ਤੇ ਜੁੜੇ ਰਹੋ ਤੇ ਗੱਲਬਾਤ ਚੰਗੀ ਲੱਗੀ, ਸ਼ੇਅਰ ਕਰ ਦਿਓ।